ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਜਪੁਰੇ ਤੋਂ। A one HONDA ਨੇ ਅੱਜ ਨਈ ਬਾਈਕ ਲਾਂਚ ਕਰਦੇ ਹੋਏ ਇੱਥੇ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਕਿ ਜਿਹਦੇ 'ਚ ਦੱਸਿਆ ਗਿਆ ਕਿ ਨਈ ਬਾਈਕ ਲਾਂਚ ਕਰਦੇ ਹੋਏ ਸਾ- ਜੋ ਹੈ shine hundred deluxe ਔਰ C B ਇੱਕ ਸੌ ਪੱਚੀ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਗਈ ਔਰ ਦੀਵਾਲੀ ਦੇ ਉੱਪਰ ਆਉਣ ਵਾਲੀ ਨਵੀਂ ਬਾਈਕਾਂ ਦੇ ਬਾਰੇ ਜਾਣਕਾਰੀ ਦਿੱਤੀ ਆ। ਇੱਥੇ ਬਹੁਤ ਸਾਰੇ ਲੋਕਾਂ ਨੇ ਇੱਥੇ ਆਣ ਕੇ ਜੋ ਹੈ ਇਸ ਲਾਂਚਿੰਗ ਦੇ ਵਿੱਚ ਜੋ ਹੈ ਹਿੱਸਾ ਲਿਆ ਤੇ ਨਵੀਂ ਬਾਈਕ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਤੇ ਬਹੁਤ ਸਾਰੇ ਲੋਕਾਂ ਦਾ ਹੁੰਗਾਰਾ ਭਰਿਆ ਗਿਆ, ਕੇਕ ਕੱਟੇ ਗਏ। ਤੇ ਹੋਰ ਇੱਥੇ ਦੇ ਜੋ ਸਟਾਫ ਦਾ ਕੀ ਕਹਿਣਾ, ਆਓ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਔਰ ਸੁਣਨਾ ਚਾਹੁੰਦੇ ਕੀ ਕਹਿਣਗੇ। ਪੰਜਾਬ ਟੁਡੇ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਬੀ ਐਸ ਹੈਰੀ ਤੇ ਤੁਹਾਨੂੰ ਦੱਸ ਦਈਏ ਮੌਜੂਦ ਹਾਂ ਰਾਜਪੁਰਾ ਦੇ A one HONDA ਦੇ ਸ਼ੋਰੂਮ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ A one HONDA showroom ਦੇ ਵਿੱਚ ਜੋ ਹੈ ਐਕਟਿਵਾ ਬਾਈਕ ਔਰ ਐਕਟਿਵਾ HONDA ਦੀ ਜੋ ਸੇਲ ਕੀਤੀ ਜਾ ਰਹੀ ਹੈ ਔਰ ਕੈਲੀਬਰ ਮਾਰਕੀਟ ਦੇ ਵਿੱਚ ਪੈਂਦੀ ਹੈ ਮਾ- ਅ, ਜੋ ਸ਼ੋਰੂਮ ਪੈ ਰਿਹਾ। ਤੇ ਤੁਹਾਨੂੰ ਲੋਕਾਂ ਲਈ ਇੱਕ ਖੁਸ਼ੀ ਦੀ ਗੱਲ ਦੱਸ ਦਈਏ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਤੇ ਤਿਉਹਾਰ ਦੇ ਉੱਪਰ ਜਿਨ੍ਹਾਂ ਵੀ ਲੋਕਾਂ ਨੇ ਨਵੀਂ ਬਾਈਕ ਲੈਣ ਦਾ, ਪਰਚੇਜ਼ ਕਰਨ ਦਾ ਮਨ ਦੇ ਵਿੱਚ ਖਿਆਲ ਹੈ ਜਾਂ ਬਾਈਕ ਲੈਣਾ ਚਾਹੁੰਦੇ ਆ, ਉਹਨਾਂ ਲਈ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਇੱਧਰ ਉੱਧਰ ਬਾਈਕ ਦੇ ਵਿੱਚ ਨਵੀਂ ਮਾਰਕੀਟ ਦੇ ਵਿੱਚ ਲਾਂਚ ਹੋਣ ਵਾਲੀ ਬਾਈਕ ਜੋ ਹੈ ਲੱਭਣ ਦੀ ਜ਼ਰੂਰਤ ਨਹੀਂ ਹੈ, ਨੈੱਟ ਦੇ ਉੱਪਰ ਸਰਚ ਕਰਨ ਦੀ ਜ਼ਰੂਰਤ ਨਹੀਂ ਹੈ। HONDA ਨੇ ਆਲਰੇਡੀ ਇੱਕ ਲੋਕਾਂ ਦੇ ਬਜਟ ਦੇ ਵਿੱਚ ਪੈਣ ਵਾਲੀ ਜੋ ਹੈ ਬਾਈਕ ਹੈ, ਉਹ ਆਲਰੇਡੀ ਮਾਰਕੀਟ ਦੇ ਵਿੱਚ ਲਾਂਚ ਕਰ ਦਿੱਤੀ ਗਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅ, ਇੱਥੇ ਸੈਲੀਬ੍ਰੇਸ਼ਨ ਹੋਇਆ ਹੈਗਾ A one HONDA ਦੇ ਵਿੱਚ। ਇੱਥੇ ਗੱਲ ਕਰੀਏ ਤੇ ਸੇਲਜ਼ ਮੈਨੇਜਰ ਜੋ ਹੈ ਹਰਮਨ ਸਰ ਹੈ, ਉਹਨਾਂ ਵੱਲੋਂ ਤੇ ਹੋਰ ਪੂਰੀ ਟੀਮ ਵੱਲੋਂ ਜੋ ਹੈ ਇੱਕ ਨਵੀਂ ਬਾਈਕ ਜੋ HONDA ਵੱਲੋਂ shine hundred deluxe ਜੋ ਹੈ ਮਾਰਕੀਟ ਦੇ ਵਿੱਚ ਲਾਂਚ ਕਰ ਦਿੱਤੀ ਗਈ ਹੈ। HONDA ਦੀ ਕੰਪਨੀ ਵੱਲੋਂ ਕਹਿਣਾ ਕਿ ਇਹ HONDA ਦੀ ਸਭ ਤੋਂ ਸਸਤੀ ਬਾਈਕ ਹੈ ਔਰ ਮਾਰਕੀਟ ਦੇ ਵਿੱਚ ਕਈ ਬਾਈਕਾਂ ਨੂੰ ਜਿਹੜੇ ਕਿ ਕੰਪੀਟੀਟ ਕਰ ਰਹੀ ਹੈ। ਤੇ ਮੌਕੇ ਤੇ ਮੌਜੂਦ ਹੈ, ਅਸੀਂ ਗੱਲਬਾਤ ਕਰਦੇ ਹਾਂ ਅਤੇ HONDA ਦੇ ਸੇਲਜ਼ ਐਗਜ਼ੀਕਿਊਟਿਵ ਹੈ, ਇਹ ਸਾਨੂੰ ਦੱਸਣਾ ਦੱਸਣਗੇ ਕਿ ਜਿਹੜੀ ਨਵੀਂ HONDA ਦੀ ਬਾਈਕ ਆਈ ਹੈ ਉਹਦੇ ਬਾਰੇ ਕੁਝ ਫੀਚਰ ਦੱਸਣਗੇ। ਸਰ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਕਰਤਾਰ ਸਿੰਘ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਹ ਕਪਤਾਰ ਜੀ, ਜਿਹੜੀ ਨਵੀਂ HONDA ਦੀ shine ਸੌ ਬਾਈਕ ਆਈ, ਅਸੀਂ ਬਾਈਕ ਵੀ ਦਿਖਾ ਦਈਏ। ਬਾਈਕ ਤੁਸੀਂ ਦੇਖ ਰਹੇ ਹੋ ਕਿ HONDA ਦੀ ਨਵੀਂ ਸੌ ਜਿਹੜੀ ਬਾਈਕ ਆਈ ਆ shine hundred deluxe, ਤੇ ਲੁੱਕ ਵਾਈਜ਼ ਬਹੁਤ ਹੀ ਜ਼ਬਰਦਸਤ ਹੈ। ਇੱਧਰ ਆ ਜਾਓ ਤੁਸੀਂ। ਲੁੱਕ ਵਾਈਜ਼ ਬੜੀ ਜ਼ਬਰਦਸਤ ਹੈ, ਕਲਰ ਵੀ ਕਿਤਨਾ ਮਤਲਬ ਐਕਸਪੈਂਸਿਵ ਹੈ, ਸਪੈਸ਼ਲ ਹੈ। ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੀ ਬਾਈਕ ਆਪਾਂ ਲਾਂਚ ਕੀਤੀ ਹੈ, ਇਹ ਸੌ ਸੀਸੀ ਚ ਲਾਂਚ ਕੀਤੀ। ਇਹਦੀ Average ਹੋਏਗੀ ਉਹ ਹੋਏਗੀ ਜੀ ਅੱਸੀ ਤੋਂ ਪਚਾਸੀ ਪਚਾਸੀ ਦੀ। ਇਹ ਪਿਕਅਪ ਵਾਈਜ਼ ਤੇ ਲੁੱਕ ਵਾਈਜ਼ ਬਹੁਤ ਹੀ ਅ, ਸ਼ਾਨਦਾਰ ਕੰਪਨੀ ਨੇ ਕੱਢੀ ਹੈ। ਜੇ ਆਪਾਂ ਇੱਕ ਇਹਦੀ ਲੁੱਕ ਦੀ ਗੱਲ ਕਰੀਏ ਸਰ, ਲੁੱਕ ਬਹੁਤ ਅਟਰੈਕਟਿਵ ਕੱਢੀ ਹੈ ਕੰਪਨੀ ਨੇ।
ਜੀ।
ਟਿਊਬਲੈਸ ਇਹਦੇ ਟਾਇਰ ਕਰਤੇ ਨੇ, ਡਿਜੀਟਲ ਇਹਦਾ ਮੀਟਰ ਕਰਤਾ ਸਰ।
ਤੇ ਕੀ ਲੱਗਦਾ ਵੀ ਮਾਰਕੀਟ ਦੇ ਵਿੱਚ ਲੋਕਾਂ ਨੂੰ ਅਟਰੈਕਟਿਵ ਕਰੇਗੀ? ਕਿਉਂਕਿ HONDA ਦੀ ਪਹਿਲਾਂ ਵੀ ਜੋ ਬਾਈਕਾਂ ਆਉਂਦੀਆਂ, shine ਇੱਕ ਸੌ ਪੱਚੀ ਆਉਂਦੀ ਸੀਗੀ ਤੇ shine hundred ਆਇਆ, ਲੋਕਾਂ ਨੂੰ ਕਿੱਦਾਂ ਦੀ ਅਟਰੈਕਟਿਵ ਕਰ ਸਕਦੀ ਹੈ?
ਸਰ, ਆਪਾਂ ਨੂੰ ਪਤਾ ਹੀ ਹੈ, ਜਿਵੇਂ HONDA ਦਾ ਨਾਮ ਹੀ ਕਾਫੀ ਹੈ, ਇਹ ਮਾਰਕੀਟ ਵਿੱਚ ਧੱਕ ਪਾ ਦੇਗੀ ਸਰ।
ਜੀ।
ਤੇ ਸਪਲੈਂਡਰ, ਜਿਵੇਂ ਸਪਲੈਂਡਰ ਦੀ ਗੱਲ ਕਰੀਏ ਜਾਂ ਹੋਰ ਕਈ ਬਾਈਕਾਂ ਦੀ ਗੱਲ ਕਰੀਏ ਜਿਨ੍ਹਾਂ ਦੇ ਵਿੱਚ ਪੈਟਰੋਲ ਰੱਖਣਾ ਪੈਂਦਾ, ਦੋ ਲੀਟਰ ਪੈਟਰੋਲ ਰੱਖਣਾ ਪੈਂਦਾ ਜਾਂ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਆਉਂਦੀ ਆ, ਬਹੁਤ ਸਾਰੀ bikes ਬੰਦ ਹੋ ਜਾਂਦੀ ਆ, ਕੀ ਲੱਗਦਾ ਕਿ ਇਹੋ ਜਿਹੀ ਕੋਈ ਦਿੱਕਤ ਹੈ?
ਸਰ, ਇਹਦੇ ਵਿੱਚ ਇਹੋ ਜਿਹਾ ਕੋਈ ਵੀ ਨਹੀਂਗਾ। ਆਪਾਂ ਚਾਹੇ ਇਹਦੇ ਵਿੱਚ ਸੌ ਦਾ ਤੇਲ ਪਵਾਈਏ, ਪੰਜਾਹ ਦਾ ਤੇਲ ਪਵਾਈਏ, ਆਪਾਂ ਇਹਨੂੰ ਚਲਾ ਸਕਦੇ ਹਾਂ। ਆਪਾਂ ਨੂੰ ਇਹਦੇ ਵਿੱਚ ਦੋ ਲੀਟਰ ਰਿਜ਼ਰਵ ਤੇਲ ਰੱਖਣ ਦੀ ਲੋੜ ਨਹੀਂ ਹੈਗੀ।
ਜੀ, ਇਹਦੇ ਵਿੱਚ ਜਿਹੜਾ ਹੁਣ ਸੌ ਸੀਸੀ ਬਾਈਕ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਕਿ ਡਿਜੀਟਲ ਮੀਟਰ ਨਹੀਂ ਆਉਂਦਾ, ਇੱਕ ਤਾਂ ਇਹਦੇ ਵਿੱਚ ਡਿਜੀਟਲ ਮੀਟਰ ਆ ਰਿਹਾ।
ਬਿਲਕੁਲ, ਇਹ ਪ੍ਰਾਈਸ ਸੈਗਮੈਂਟ ਵਿੱਚ ਇਹ ਇੱਕ ਇਕਲੌਤੀ ਬਾਈਕ ਹੈ ਜਿਹਦੇ ਵਿੱਚ ਡਿਜੀਟਲ ਮੀਟਰ ਆ ਰਿਹਾ ਸਰ, ਤੇ ਇਹ ਬਾਕੀ ਜਿਹੜੀ ਲਾ ਲਓ ਸਪਲੈਂਡਰ, ਐਚ ਐਫ ਡੀਲੈਕਸ ਤੇ ਪਲੈਟੀਨਾ ਨਾਲੋਂ ਦਸ ਹਜ਼ਾਰ ਸਸਤੀ ਹੈ ਜੀ।
ਠੀਕ ਹੈ, ਤੇ ਗੱਲ ਕਰਾਂਗੇ ਤੇ ਤਸਵੀਰਾਂ 'ਚ ਤੁਸੀਂ ਇੱਧਰ ਆ ਜਾਓ ਕਪਤਾਨ ਜੀ, ਤੇ ਤਸਵੀਰਾਂ 'ਚ ਤੁਹਾਨੂੰ ਦਿਖਾਵਾਂਗੇ ਕਿ ਸੀਟ ਵੀ ਇਹਦੀ ਕਪਤਾਨ ਜੀ ਲੱਗਦਾ ਹੈ ਕਿ ਕਾਫੀ ਲੰਬੀ ਹੈ।
ਸੀਟ ਸਰ ਇਹਦੀ ਸਪਲੈਂਡਰ ਜਾਂ ਹੋਰ ਬਾਈਕ ਨਾਲੋਂ ਕਾਫੀ ਹੱਦ ਤੱਕ ਲੰਮੀ ਹੈ ਜੀ, ਤੇ ਇਹਦੇ ਟਾਇਰ ਜਿਹੜੇ ਐਮ ਆਰ ਐਫ ਦੇ ਆ ਰਹੇ ਨੇ ਜੀ ਕੰਪਨੀ ਵੱਲੋਂ, ਟਿਊਬਲੈਸ ਟਾਇਰ ਆ ਰਹੇ ਨੇ ਜੀ।
ਜੀ, ਟਿਊਬਲੈਸ। ਜੀ, ਤੇ ਇਹ ਜਿੱਦਾਂ ਗੱਲ ਕਰੀਏ ਕਾਫੀ ਹਾਰਡ, ਮਤਲਬ ਟਫ ਹੁੰਦੀ ਆ ਆਵਾਜ਼ ਵੀ, ਅਸੀਂ ਦੇਖਣਾ ਚਾਹਾਂਗੇ ਇਹਦੇ 'ਚ ਆਵਾਜ਼ ਕਿੰਨੀ ਕੁ ਆਉਂਦੀ ਆ। ਸਟਾਰਟ ਕਰਾਂਗੇ।
ਬਹੁਤ ਸਾਇਲੈਂਟ ਇੰਜਨ ਹੈ
ਤਾਂ ਤੁਸੀਂ ਆਵਾਜ਼ ਦੇਖ ਰਹੇ ਹੋ, ਅਸੀਂ ਆਵਾਜ਼ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਹੁਤ ਘੱਟ ਆਵਾਜ਼ ਆ ਰਹੀ ਹੈ। ਕੀ ਕਹਿਣਾ ਚਾਹੋਗੇ?
ਸਰ? ਨਾਮ ਮਾਤਰ ਆਵਾਜ਼ ਹੈ ਸਰ, ਬਹੁਤ ਸਾਇਲੈਂਟ ਇੰਜਨ ਕੱਢਿਆ ਜੀ HONDA ਨੇ। ਤੇ ਸਰ ਜਿਵੇਂ ਆਪਾਂ ਦੇਖਦੇ ਹਾਂ ਸੌ ਸੀਸੀ ਦੇ ਇੰਜਨ ਹੋਰ ਵੀ ਬਾਈਕ 'ਚ ਦੇਖਦੇ ਹਾਂ ਬਹੁਤ ਆਵਾਜ਼ ਕਰਦੇ ਨੇ, ਪਰ ਇਹ ਕੰਪਨੀ ਨੇ ਬਹੁਤ ਹੀ ਸਾਇਲੈਂਟ ਇੰਜਨ ਕੱਢਿਆ।
ਕਹਿਣ ਦਾ ਮਤਲਬ ਹੈ ਕਿ ਅਗਰ ਸੌ ਸੀਸੀ ਬਾਈਕ ਤੁਸੀਂ ਲੈਣੀ ਆ ਤਾਂ ਤੁਹਾਨੂੰ ਨੈੱਟ ਦੇ ਉੱਪਰ ਜਾਂ ਇੱਧਰ ਉੱਧਰ ਜਾ ਕੇ ਸਰਚ ਕਰਨ ਦੀ ਜ਼ਰੂਰਤ ਨਹੀਂ ਆ। ਦੀਵਾਲੀ ਦੇ ਤਿਉਹਾਰ ਇੱਥੇ ਆ ਰਹੇ ਆ ਤੇ HONDA ਦਾ ਇਹ ਕਹਿਣਾ ਹੈ ਕਿ ਦਾਅਵਾ ਕਰ ਰਹੀ ਹੈ ਕਿ HONDA ਦੀ ਜੋ ਬਾਈਕ shine hundred ਹੈ, ਮਾਰਕੀਟ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਕੰਮ ਕਰੇਗੀ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਛਾ ਜਾਏਗੀ। ਇਹੋ ਜਿਹੇ ਫੀਚਰ ਮਾਰਕੀਟ ਦੇ ਵਿੱਚ ਇਹਦੇ ਵਿੱਚ ਬਾਈਕ ਦੇ ਵਿੱਚ ਪਾਏ ਹੋਏ ਆ ਤੇ ਸਾਰੇ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਦੀਵਾਲੀ ਦਾ ਤਿਉਹਾਰ ਹੁਣ ਤਿਉਹਾਰ HONDA ਦੇ ਨਾਲ ਮਨਾਇਆ ਜਾਵੇ। ਇਹ HONDA ਦੀ ਸੌ ਸੀਸੀ ਬਾਈਕ ਹੈ। ਅਗਰ ਗੱਲ ਕਰੀਏ, ਤੁਸੀਂ ਦੱਸ ਰਹੇ ਸੀਗੇ ਵੀ ਸਪਲੈਂਡਰ ਤੋਂ ਕਿੰਨੀ ਕੁ ਸਸਤੀ ਆ?
ਇਹ ਸਰ ਨੌ ਤੋਂ ਦਸ ਹਜ਼ਾਰ ਸਸਤੀ ਪੈ ਜਾਏਗੀ। ਜਿਹੜਾ ਇਹਨਾਂ ਦਾ ਡਿਜੀਟਲ ਮੀਟਰ ਵਾਲਾ ਮਾਡਲ ਆਉਂਦਾ ਨਾ ਸਪਲੈਂਡਰ ਤੋਂ, ਉਹਦੇ ਨਾਲੋਂ ਤਾਂ ਦਸ ਬਾਰਾਂ ਹਜ਼ਾਰ ਸਸਤੀ ਹੈ ਜੀ।
ਦਸ ਬਾਰਾਂ ਹਜ਼ਾਰ।
ਹਾਂਜੀ
ਤਾਂ ਸਪਲੈਂਡਰ ਤੋਂ ਦਸ ਬਾਰਾਂ ਹਜ਼ਾਰ ਸਸਤੀ ਪੈ ਰਹੀ ਆ, ਲੋਕਾਂ ਦੀ ਕਿਫਾਇਤੀ ਚ ਆ ਰਹੀ ਆ, ਲੋਕਾਂ ਦੇ ਬਜਟ ਚ ਆ ਰਹੀ ਆ, ਜਦ ਕਿ HONDA ਦੀ ਬਾਈਕ ਜਦੋਂ ਪਹਿਲਾਂ ਆਉਂਦੀ ਸੀਗੀ ਤਾਂ ਬਜਟ ਤੋਂ ਥੋੜਾ ਜਿਹਾ ਬਾਹਰ ਹੁੰਦੀ ਸੀਗੀ, ਜਿਹਦੇ ਕਰਕੇ ਥੋੜੀ ਜਿਹੀ ਮਹਿੰਗੀ ਹੁੰਦੀ ਸੀਗੀ। ਲੇਕਿਨ ਹੁਣ ਗੱਲ ਕਰੀਏ ਤਾਂ HONDA ਨੇ ਬਹੁਤ ਹੀ ਕਿਫਾਇਤੀ ਬਜਟ ਦੇ ਵਿੱਚ ਲੋਕਾਂ ਦੇ ਬਾਈਕ ਜਿਹੜੀ ਕਿ ਕੱਢੀ ਹੈ। ਇੱਕ ਬਾਈਕ ਹੋਰ ਲਾਂਚ ਕਰੀ ਹੈ ਤੁਸੀਂ, ਕਿਹੜੀ ਕਰੀ ਹੈ
ਸਰ? ਇਹ ਹੋਰਨਟ ਸੀ ਬੀ ਇੱਕ ਸੌ ਪੱਚੀ ਹੈ ਜੀ।
ਜੀ?
ਇਹ ਜਿਹੜੀ ਬਾਈਕ ਹੈ ਸਰ, ਇਹ ਹੈਗੀ ਹੈ ਸਪੋਰਟਸ ਬਾਈਕ।
ਸਪੋਰਟਸ ਬਾਈਕ।
ਇੱਕ ਵਾਰੀ ਇਹਨਾਂ ਦੀ ਤੁਸੀਂ ਤਸਵੀਰ ਦਿਖਾਓ,
ਤਸਵੀਰ 'ਚ ਤੁਸੀਂ ਦਿਖਾ ਦਿਓ ਜੀ। ਸਟਾਰਟ ਕਰਕੇ ਉਹ ਔਨ ਕਰੋ, ਤੁਸੀਂ ਕਰੋ ਔਨ, ਤੁਸੀਂ ਉਰੇ ਆ ਜਾਓ। ਹਾਂ,
ਤੁਸੀਂ ਆਵਾਜ਼ ਸੁਣ ਸਕਦੇ ਹੋ ਬਾਈਕ ਦੀ।
ਆਵਾਜ਼ ਆਵਾਜ਼ ਜੀ
ਇਹ ਬਾਈਕ ਇਹ ਬਾਈਕ ਆਪਾਂ ਨੂੰ HONDA road Zinc app ਨਾਲ ਕਨੈਕਟ ਕਰਦੀ ਹੈ ਤੇ ਇਹਦੇ ਵਿੱਚ ਆਪਾਂ ਨੂੰ ਮੈਪ ਨਾਲ ਇਹ ਕਨੈਕਟ ਕਰਦੀ ਹੈ, ਆਪਾਂ ਨੂੰ ਇਹਦੇ ਤੇ ਰੂਟ ਦੇਖ ਸਕਦੇ ਹਾਂ ਆਪਾਂ।
ਜੀ ਰੂਟ ਦੇਖ
ਤੇ ਉਸ ਤੋਂ ਬਾਅਦ ਜਿਹੜੀ ਇਹਦੀ ਕੀ ਹੈ ਉਹ ਟੈਂਕੀ ਤੇ ਦੇਤੀ ਹੈ, ਜਿਹੜੀ ਆਪਾਂ ਨੂੰ ਪ੍ਰੀਮੀਅਮ ਫੀਲ ਕਰਵਾਏਗੀ।
ਜੀ।
ਉਸ ਤੋਂ ਬਾਅਦ ਇਹਦੇ ਵਿੱਚ ਟਵਿਨ ਸਿਗਨੇਚਰ ਲਾਈਟਸ ਨੇ। ਲਾਈਟਸ ਦਿਖਾਓ ਸਰ ਇਹਨਾਂ ਦੀ।
ਲਾਈਟ ਔਨ ਕਰੋ।
ਜੀ। ਇਹ ਸਪੈਸ਼ਲੀ ਲਾਈਟ ਮਤਲਬ HONDA ਦੀ ਪਹਿਲੀ ਸ਼ਾਇਦ ਇਸ ਤਰ੍ਹਾਂ ਦੀ ਬਾਈਕ ਹੈ ਜਿਹਨੂੰ ਸਪੋਰਟਸ ਨੂੰ ਕਹਿ ਸਕਦੇ ਹਾਂ,
ਜੀ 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 ਇਹ ਬਲਿੰਕ ਕਰਕੇ ਦਿਖਾਓ ਉੱਥੋਂ, ਦੇਖੋ ਸਰ।
ਜਿਵੇਂ ਸਪੋਰਟਸ ਬਾਈਕ ਹੈ, ਇਹਨਾਂ 'ਚ ਵੀ ਟਿਊਬਲੈਸ ਟਾਇਰ ਆਉਂਦੇ ਆ।
ਬਿਲਕੁਲ ਸਰ, ਬਿਲਕੁਲ। ਬਾਕੀ ਸਰ ਜਿਹੜੇ ਇਹਦੇ ਸਸਪੈਂਸ਼ਨ ਨੇ, ਮੋਨੋਸ਼ੋਕ ਰੀਅਰ ਸਸਪੈਂਸ਼ਨ ਨੇ, ਜੋ ਕਿ ਆਪਾਂ ਨੂੰ ਡੇਢ ਤੋਂ ਦੋ ਲੱਖ ਦੀ ਬਾਈਕ ਵਿੱਚ ਮਿਲਦੇ ਨੇ।
ਤੇ ਨਾਲ ਗੱਲ ਕਰੀਏ ਕਿ ਲੋਕਾਂ ਨੂੰ ਅ, ਅਗਰ ਜਸ- ਅ, ਜ਼ਿਆਦਾਤਰ ਏਜੰਸੀਆਂ ਦੇ ਵਿੱਚ ਸਰਵਿਸ ਦਾ ਬਹੁਤ ਜ਼ਿਆਦਾ ਹੁੰਦਾ ਆ, ਸਰਵਿਸ ਕਿਤਨੀ ਕੁ ਜ਼ਿਆਦਾ ਦੂਜਿਆਂ ਤੋਂ ਸਸਤੀ ਪੈਂਦੀ ਆ? ਕਿਉਂਕਿ ਹੋਰ ਬਾਈਕਾਂ ਦੀ ਹਜ਼ਾਰ ਜਦੋਂ ਪੇਡ ਸਰਵਿਸ ਆਉਂਦੀ ਆ, ਪੰਦਰਾਂ ਸੌ ਪੰਦਰਾਂ ਸੌ ਦੀ ਸਰਵਿਸ ਪੇਡ ਸਰਵਿਸ ਚਲੀ ਜਾਂਦੀ ਆ, ਲੇਕਿਨ HONDA ਕਿਆ ਸਰਵਿਸ ਦੇ ਉੱਪਰ ਵੀ ਮਤਲਬ ਘੱਟ ਕਰਦਾ?
ਬਿਲਕੁਲ ਸਰ, ਜੋ ਕੰਸੈਸ਼ਨ ਹੈ ਉਹ ਲੇਬਰ ਵਿੱਚ ਵੀ ਹੈ। ਪਹਿਲਾਂ ਤਾਂ ਇਹਦੇ ਲੇਬਰ ਤਿੰਨ ਸਰਵਿਸਾਂ 'ਚ ਤੇ ਇਹਦੀ ਲੇਬਰ ਲੱਗਦੀ ਹੋਈ ਨਹੀਂ ਹੈ।
ਜੀ।
ਉਸ ਤੋਂ ਬਾਅਦ ਜੋ ਵੀ ਇਹਦਾ ਜੋ ਵੀ ਇਹਦੇ ਵਿੱਚ ਮਕਲੈਲ ਪੈਂਦਾ ਹੈਗਾ, ਉਹੀ ਬਸ ਜਿਹੜਾ ਖਰਚਾ ਆਣਾ ਹੈ। ਬਾਕੀ ਜਿਹੜਾ ਇਹਦਾ ਲੇਬਰ ਦਾ ਖਰਚਾ ਬਿਲਕੁਲ ਨਹੀਂ ਹੈਗਾ।
ਜੀ ਬਿਲਕੁਲ। ਗੁਪਤਾਰ ਜੀ, ਤੁਸੀਂ ਹੁਣ ਦੀਵਾਲੀ ਦੇ ਉੱਪਰ ਲਾਸਟ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਦੀਵਾਲੀ ਦੇ ਮੌਕੇ ਦੇ ਉੱਪਰ ਤੁਸੀਂ HONDA agency Avon HONDA ਦੇ ਸ਼ੋਰੂਮ ਦੇ ਵਿੱਚ ਪਹੁੰਚ ਸਕਦੇ ਹੋ? ਇਹ HONDA ਦੀ ਸਾਰੀ ਤੁਹਾਡੀ ਏਵਨ HONDA ਦੀ ਸਾਰੀ ਬ੍ਰਾਂਚਾਂ ਚ ਅਵੇਲੇਬਲ ਹੈ?
ਬਿਲਕੁਲ ਸਰ, ਇਹ ਆਪਣੀ ਸਾਰੀ ਸੱਤ ਬ੍ਰਾਂਚਾਂ ਨੇ, ਇਹਨੇ ਸਾਰੀਆਂ ਬ੍ਰਾਂਚਾਂ ਵਿੱਚ ਇਹ ਆਪਣੇ ਦੋਵੇਂ ਮੋਡ ਅਵੇਲੇਬਲ ਨੇ, ਸਾਰੇ ਰੰਗ ਆਪਣੇ ਕੋਲ ਅਵੇਲੇਬਲ ਨੇ ਤੇ ਫੁੱਲ ਸਟਾਕ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ। ਤੇ ਗੱਲ ਕਰੀਏ ਇਹਦੇ ਚ ਫਾਈਨਾਂਸ ਦੀ ਵੀ ਅ, ਮਤਲਬ ਸਿਸਟਮ ਹੈਗਾ?
ਬਿਲਕੁਲ ਸਰ, ਜੇ ਤੁਹਾਡਾ ਸਿਬਲ ਵਧੀਆ ਹੈ, ਇਹ ਆਪਾਂ ਤੁਹਾਨੂੰ ਪੰਜ ਹਜ਼ਾਰ ਡਾਊਨ ਪੇਮੈਂਟ ਤੇ ਵੀ ਦੇ ਦਾਂਗੇ ਸਰ।
ਸਿਰਫ ਪੰਜ ਹਜ਼ਾਰ ਤੇ?
ਬਿਲਕੁਲ ਸਰ।
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਸਿਰਫ ਪੰਜ ਹਜ਼ਾਰ ਰੁਪਏ ਡਾਊਨ ਪੇਮੈਂਟ ਕਹੀ ਜਾ ਰਹੀ ਆ।
ਸ਼ਾਈਨ ਸ਼ਾਈਨ ਆਪਾਂ ਇਕੱਤੀ ਸੌ ਇੱਕੀ ਸੌ ਤੇ ਵੀ ਦੇ ਦਾਂਗੇ।
ਵਾਹ ਜੀ ਵਾਹ। ਤੇ ਲੋਕਾਂ ਲਈ ਇਹ ਲਾਸਟ ਦੇ ਵਿੱਚ ਫਿਰ ਇਹ ਮੈਸੇਜ ਦੇਣਾ ਚਾਹਾਂਗੇ, ਇਕੱਤੀ ਸੌ ਇੱਕੀ ਸੌ ਦੇ ਵਿੱਚ ਇਹ ਬਾਈਕ ਦੇ ਰਹੇ ਆ। ਜਿਨ੍ਹਾਂ ਦੇ ਕੋਲ ਵੀ ਇਕੱਤੀ ਸੌ ਇੱਕੀ ਸੌ ਜੋ ਬੈਲੈਂਸ ਬਣਦਾ ਹੈ, ਤਾਂ ਜਲਦ ਤੋਂ ਜਲਦ ਏਵਨ HONDA ਦੇ ਸ਼ੋਰੂਮ ਦੇ ਵਿੱਚ ਪਹੁੰਚਣ ਦੀ ਅ, ਸ਼ੁਰੂਆਤ ਕਰੋ ਔਰ ਇਹਨਾਂ ਬਾਈਕਾਂ ਨੂੰ ਲੈ ਕੇ ਤੁਸੀਂ ਅ, ਜ- ਜਿੱਦਾਂ ਵੀ ਇਹਨਾਂ ਦੀ ਜੋ ਫੈਸਿਲਿਟੀ ਆ, ਉਹਨਾਂ ਨੂੰ ਤੁਸੀਂ ਆਪਣੀ ਦੀਵਾਲੀ ਦੇ ਮੌਕੇ ਦੇ ਉੱਪਰ ਖੁਸ਼ੀਆਂ ਦਾ ਤਿਉਹਾਰ ਆਪਣੇ ਨਾਲ ਮਨਾ ਸਕਦੇ ਆ। ਤੇ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਸੀਗੀਆਂ, ਅੱਜ HONDA ਨੇ ਏਵਨ HONDA Rajpura ਦੇ ਵਿੱਚ ਦੋ ਬਾਈਕਾਂ ਲਾਂਚ ਕਰੀ ਗਈਆਂ ਤੇ ਇੱਕ ਤਾਂ C B ਇੱਕ ਸੌ ਪੱਚੀ ਹੈ ਔਰ ਗੱਲ ਕਰੀਏ ਕਿ ਜੋ shine hundred deluxe ਹੈ, ਦੋਨੋਂ ਲਾਂਚ ਕਰੀ ਗਈਆਂ ਮਾਰਕੀਟ ਦੇ ਵਿੱਚ ਲੋਕਾਂ ਨੂੰ ਔਰ ਮੈਸੇਜ ਦਿੱਤਾ ਗਿਆ ਕਿ ਇਸ ਦੀ ਵਾਰ ਦੀਵਾਲੀ ਜੋ ਹੈ HONDA ਦੀ, ਆਪ ਜੀ ਪਹਿਲਾਂ ਐਕਟਿਵਾ ਵੀ ਲੈਂਦੇ ਸੀਗੇ, ਹੁਣ ਦੀ ਵਾਰ ਬਾਈਕ ਖਰੀਦ ਕੇ HONDA ਦੇ ਜੋ ਹੈ ਦੀਵਾਲੀ ਦਾ ਤਿਉਹਾਰ ਤੁਸੀਂ ਮਨਾ ਸਕਦੇ ਹੋ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਤੁਹਾਡਾ ਆਪਣਾ ਬੀ ਐਸ ਹੈਰੀ, ਰਾਜਪੁਰਾ।